ਸਿੱਖ ਕੌਮ ਤੇ akalidal, akalidal ਦਾ ਰਿਵਾਈਵ ਹੋਣਾ punjab ਵਾਸਤੇ ਜ਼ਰੂਰੀ ਹੈ, ਲਾਜ਼ਮੀ ਹੈ। ਇਹਦੇ ਬਗੈਰ punjab ਦਾ ਬੇੜਾ ਗਰਕ ਹੋ ਜਾਊਗਾ। ਲੇਕਿਨ ਲੀਡਰਸ਼ਿਪ ਜਿਹੜੀ ਹੈ ਮੌਜੂਦਾ ਜਾਂ ਅੱਗੇ ਆਉਣ ਵਾਲੇ, ਉਹਨਾਂ ਨੂੰ ਸੂਈ ਦੇ ਨੱਕੇ ਵਿੱਚ ਦੀ ਫੇਰ ਕੱਢ ਲਓ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bee media24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ ਜੋ ਕੁਝ ਅਕਾਲੀ ਸਿਆਸਤ ਦੇ ਵਿੱਚ ਵਾਪਰ ਰਿਹਾ ਹੈ। ਸ਼੍ਰੋਮਣੀ akalidal, ਜਿਸ ਨੂੰ ਬਾਦਲ ਕਹਿ ਕੇ, ਦਲ ਕਹਿ ਕੇ ਵੀ ਜਾਣਿਆ ਜਾਂਦਾ ਸੀਗਾ, ਤੇ ਮੇਰੇ ਨਾਲ ਮੌਜੂਦ ਨੇ ਡਾਕਟਰ ਗੁਰਪ੍ਰੀਤ ਸਿੰਘ ਸੰਧੂ ਜੀ। ਸੋ ਜਾਣਦੇ ਹਾਂ ਕਿ ਜੋ ਕੁਝ ਹੁਣ ਹੋ ਰਿਹਾ ਹੈ, ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨਿਆ ਜਾਣਾ, ਉਸ ਨੂੰ ਸਜ਼ਾ ਲਾਉਣ ਦਾ ਜਿਹੜਾ ਕਿ ਚੱਲ ਰਿਹਾ ਉਹ, ਤੇ ਜੋ ਉਹਨਾਂ ਦਾ ਵਿਰੋਧੀ ਧਿਰ ਹੈਗਾ ਉਹ ਕੀ ਚੱਲ ਰਿਹਾ ਹੈ, ਕੀ ਇਹ ਨੇ ਅਸਲ punjab ਦੇ ਹੱਕ ਦੀ ਗੱਲ ਕੌਣ ਕਰਦਾ ਹੈ। ਡਾਕਟਰ ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਸਾਹਿਬ, ਕੀ ਸਮਝਦੇ ਹੋ, ਕਿਉਂਕਿ ਜੋ ਕੁਝ ਹੁਣ ਸ਼੍ਰੋਮਣੀ akalidal ਦੇ ਵਿੱਚ ਚੱਲ ਰਿਹਾ, ਕੋਈ ਨਾਮ ਵਕਤ ਹੁੰਦਾ ਸੀਗਾ ਕਿ ਸ਼੍ਰੋਮਣੀ akalidal ਦਾ ਜਦੋਂ ਨਾਮ ਆਉਂਦਾ ਸੀਗਾ ਤੇ ਇਹ ਪਤਾ ਲੱਗਦਾ ਸੀਗਾ ਕਿ punjab ਦੀ ਜਿਹੜੀ ਖੇਤਰੀ ਪਾਰਟੀ ਹੈਗੀ ਆ ਔਰ ਹਰੇਕ ਕੋਈ ਮਾਣ ਕਰਦਾ ਸੀ, ਪਰ ਅੱਜ ਜੇ ਦੇਖੀਏ ਤਾਂ ਦਬੜੂ ਹੋਇਆ ਪਿਆ, ਸਭ ਕੁਝ ਉਥਲ ਪੁਥਲ ਹੋਇਆ ਪਿਆ, ਭੰਬਲ ਭੂਸਾ ਬਣਿਆ ਪਿਆ, ਕਿਉਂਕਿ ਚਾਹੇ ਅਕਾਲੀ ਹੋਵੇ, ਚਾਹੇ ਕਾਂਗਰਸੀ ਹੋਵੇ ਤੇ ਚਾਹੇ ammadmiparty ਹੋਵੇ ਜਾਂ ਬੀਜੇਪੀ, ਜਦੋਂ ਕੋਈ ਗੱਲ ਕਰਦੇ ਨੇ ਤਾਂ ਕੋਈ akalidal ਦੀ ਸੋਚ ਨਹੀਂ ਰੱਖਦਾ, ਸਭ ਇੱਕੋ ਜਿਹੇ ਹੋ ਜਾਂਦੇ।
ਜੀ ਹੂੰ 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 ਹਾਂਜੀ ਜੀ। akalidal ਦੇਖੋ, ਸਿੱਖਾਂ ਨੂੰ ਗਾਈਡ ਕਰਨ ਵਾਸਤੇ ਗੁਰੂ ਸਾਹਿਬ ਨੇ ਇੱਕ ਅਰਦਾਸ ਦੇ ਵਿੱਚ ਸ਼ਾਮਲ ਕੀਤਾ ਸੀਗਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਜਿਹੜਾ ਆਕੀ ਹੈ
ਬਿਲਕੁਲ
ਉਹ ਨਹੀਂ ਰਹੂਗਾ, ਖਾਲਸ ਬੰਦਿਆਂ ਦਾ ਰਾਜ ਰਹੂਗਾ।
ਰਹੂਗਾ।
ਨਾਂ ਦੇ ਪਿੱਛੇ ਖਾਲਸਾ ਜੋੜਨ ਦੇ ਨਾਲ ਤੁਸੀਂ ਖਾਲਸ ਨਹੀਂ ਬਣ ਜਾਂਦੇ, ਠੀਕ ਹੈ ਜੀ। ਪਹਿਰਾਵੇ ਦੇ ਨਾਲ ਤੁਸੀਂ ਸਿੱਖ ਨਹੀਂ ਹੋ ਜਾਂਦੇ। ਬਾਣੀ ਨੂੰ ਸਮਝ ਕੇ, ਗੁਰੂ ਸਾਹਿਬਾਨ ਦੇ ਫਰਮਾਨਾਂ ਨੂੰ ਸਮਝ ਕੇ ਉਹਨਾਂ ਤੇ ਅਮਲ ਕਰਨ ਦਾ ਉਪਰਾਲਾ ਕਰਨਾ ਹੀ ਤੁਹਾਡਾ ਫਰਜ਼ ਹੈ।
ਹੂੰ
ਜੇ ਤੁਸੀਂ ਸਾਰਾ ਕੁਛ ਹੀ ਲਾਗੂ ਕਰਕੇ ਆਪਦੇ ਨਿੱਜੀ ਜ਼ਿੰਦਗੀ ਤੇ ਤੁਸੀਂ ਉਹ ਸਾਰਾ ਕੁਛ ਲਾਗੂ ਕਰ ਲਓ ਔਰ ਐਡੇ ਤੁਸੀਂ ਸ਼ੁੱਧ ਹੋ ਜਾਓ, ਤੇ ਫਿਰ ਤੁਸੀਂ ਖਾਲਸ ਹੋ ਜਾਂਦੇ ਆ। ਮੇਰਾ ਇਹ ਮੰਨਣਾ ਹੈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਸੀਗਾ ਕਾਲਜ ਡੇਜ਼ ਤੋਂ ਕਿ ਹਰ ਸਿੱਖ ਨੂੰ, ਕਮ ਸੇ ਕਮ ਹਰ ਸਿੱਖ ਨੂੰ ਅਕਾਲੀ ਹੋਣਾ ਚਾਹੀਦਾ।
ਸਿੱਖ ਕਿਸੇ ਹੋਰ ਪਾਰਟੀ ਦੇ ਵਿੱਚ, ਸਿਆਸੀ ਪਾਰਟੀ 'ਚ ਨਹੀਂ ਹੋਣਾ ਚਾਹੀਦਾ। ਚਲੋ, ਇਹ ਵਰਤਾਂਤ ਸ਼ੁਰੂ ਹੋਇਆ। ਸਭ ਤੋਂ ਜਿਹਨੂੰ ਅਸੀਂ ਆਪਦਾ Leader ਮੰਨਦੇ ਹਾਂ ਪੁਰਾਤਨ ਸਮੇਂ ਤੋਂ, ਮਾਸਟਰ ਤਾਰਾ ਸਿੰਘ ਹੋਰਾਂ ਨੂੰ, ਉਹ ਜਦੋਂ ਕਨਸਟੀਟਿਊਸ਼ਨ ਲਿਖੀ ਗਈ ਤੇ ਉਹਦੇ ਉੱਤੇ ਉਹਨਾਂ ਨੇ ਕਿਹਾ ਵੀ ਹੁਣ ਸਾਰੇ ਜਿਹੜੇ ਫਿਰਕੇ ਹੈ ਰਿਲੀਜਨਸ ਦੇ, ਜਿਹੜੇ ਇਸ ਵੇਲੇ ਨੁਮਾਇੰਦਗੀ ਕਰ ਰਹੇ, ਉਹ ਆ ਕੇ ਦਸਤਖਤ ਕਰਨ ਕਿ ਅਸੀਂ ਇਹਨੂੰ ਮੰਨਦੇ ਹਾਂ, ਮੰਨਦੇ ਹਾਂ ਅਸੀਂ ਵੀ ਠੀਕ ਹੈ ਸਾਰਾ ਕੁਝ।
ਹੂੰ
ਮਾਸਟਰ ਤਾਰਾ ਸਿੰਘ ਕਹਿੰਦਾ ਨਾ, ਮੈਂ ਤਾਂ ਨਹੀਂ ਕਰਦਾ। ਉਹ ਕਿਹਾ ਜੀ ਤੁਸੀਂ ਕਿਉਂ ਨਹੀਂ ਕਰਦੇ? ਕਹਿੰਦਾ ਸਾਡੇ ਨਾਲ ਧੋਖਾ ਕੀਤਾ, ਤੁਸੀਂ ਪਾਕਿਸਤਾਨ ਦੇਤਾ, ਤੁਸੀਂ ਉਧਰ ਕਸ਼ਮੀਰ ਦੇਤਾ ਮੁਸਲਮਾਨ ਨੂੰ, ਸਾਨੂੰ ਕੀ ਦਿੱਤਾ? ਸਾਡੇ ਨਾਲ ਵਾਅਦਾ ਸੀ, ਮੈਂ ਤਾਂ ਨਹੀਂ ਕਰਦਾ। ਹੈਰਾਨਗੀ ਇਸ ਗੱਲ ਦੀ ਹੈ ਵੀ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਵਿੱਚ ਕਿਸੇ ਵੀ ਸਿੱਖ ਰੈਪਰੈਜ਼ੈਂਟੇਟਿਵ ਦਾ, ਜੋ ਮੌਜੂਦਾ ਉਸ ਵਕਤ ਦਾ ਇੱਕੋ ਇੱਕ ਮਾਸਟਰ ਤਾਰਾ ਸਿੰਘ ਦਾ ਦਸਤਖਤ ਹੀ ਹੈ ਨਹੀਂ, ਔਰ ਉਹਦੇ ਬਾਵਜੂਦ ਕਨਸਟੀਟਿਊਸ਼ਨ ਲਾਗੂ ਹੋ ਗਈ। ਸਿੱਖ ਕੌਮ ਨੂੰ ਇਹ ਨਹੀਂ ਪਤਾ ਵੀ ਤੁਸੀਂ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦਾ ਹਿੱਸਾ ਹੀ ਨਹੀਂ, ਕਿਉਂਕਿ ਜਿਹੜੇ ਦਸਤਖਤ ਕੀਤੇ ਇਹਨਾਂ ਨੇ ਉਹੀ ਹਿੱਸੇਦਾਰ ਨੇ ਨਾ।
ਬਿਲਕੁਲ।
ਉਦਣ ਤੋਂ ਇਸ ਕੌਮ ਦੇ ਖਿਲਾਫ, ਤੇ ਕੌਮ ਸਾਰੀ punjab 'ਚ ਸੈਂਟਰਡ ਸੀ, ਉਹਦੇ ਖਿਲਾਫ, punjab ਸਟੇਟ ਦੇ ਖਿਲਾਫ ਉਦੋਂ ਦੀਆਂ ਇਹ ਜਿਹੜੀਆਂ ਸ਼ਰਾਰਤਾਂ ਸ਼ੁਰੂ ਹੋ ਗਈਆਂ। ਇਹ ਗੁਰੂਆਂ ਦੀ ਧਰਤੀ ਹੈ। ਜਜ਼ਬਾ ਇੰਨਾ ਕੁ ਹੈ ਸਾਡੇ ਪ੍ਰਾਂਤ ਪ੍ਰਤੀ ਪ੍ਰਤੀ ਸਾਡੇ ਮੁਲਕ ਪ੍ਰਤੀ। ਸਿੱਖ ਨਹੀਂ ਵੇਖਦਾ ਵੀ ਹਿੰਦੁਸਤਾਨ ਤੇ ਅੱਜ ਅਟੈਕ ਹੋ ਗਿਆ, ਉਹ ਕੋਈ ਕਰ ਦੇਵੇ, ਉਹ ਮੂਹਰੇ ਖੜ ਜਾਂਦੇ ਆ ਵੀ ਯਾਰ ਸਾਨੂੰ ਭੇਜੋ, ਅਸੀਂ ਵੇਖਦੇ ਹਾਂ ਕਿੰਨੇ ਕੁ ਪਾਣੀ 'ਚ ਨੇ। ਔਰ ਸੈਂਕੜੇ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਸ਼ਹਾਦਤਾਂ ਹੋਈਆਂ। ਉਹਦਾ ਸਾਨੂੰ ਮਾਣ ਹੈ, ਸਾਨੂੰ ਉਹਦੇ ਤੇ ਕੋਈ ਅਫਸੋਸ ਨਹੀਂ ਹੈ। ਅੱਜ ਵੀ ਜੇ ਲੋੜ ਪਊਗੀ ਤਾਂ ਸਿੱਖ ਕੌਮ ਇਸ ਮੁਲਕ ਵਾਸਤੇ ਜਾਨ ਵਾਰੂਗੀ, ਵਾਰੂਗੀ, ਅਸੀਂ ਵੀ ਵਾਰਾਂਗੇ, ਸਾਡਾ ਮੁਲਕ ਹੈ।
ਠੀਕ,
ਪਰ ਉਸ ਮੁਲਕ ਦੇ ਵਿੱਚ ਇੱਕ ਸਾਡਾ ਪ੍ਰਾਂਤ ਹੈ ਜਿਹਨੂੰ ਅਸੀਂ punjab ਕਹਿੰਦੇ ਹਾਂ।
ਬਿਲਕੁਲ।
ਸਾਡੀ ਸਿਰਫ ਤੇ ਸਿਰਫ akalidal ਦੇ ਨਾਲ ਜੋ ਹੋ ਰਿਹਾ ਤੇ ਜੋ ਹੋਇਆ, ਮੇਰਾ ਇਹ ਮੰਨਣਾ ਹੈ ਬਈ ਹਰ ਇੱਕ ਇਨਸਾਨ, ਗੁਰੂ ਸਾਹਿਬ ਨੇ ਖੁਦ ਕਿਹਾ ਕਿ ਕੰਚਨ ਨਾਰੀ ਮੇ ਜੀਉ ਲੁਭਤ ਹੈ, ਮੋਹ ਮੀਠਾ ਮਾਇਆ, ਪੁੱਤਰ ਮੋਹ, ਪੈਸੇ ਦਾ ਮੋਹ, ਇਹ ਮਿੱਠੀ ਮਾਇਆ। ਜਦੋਂ ਆਪਾਂ ਹਰੀ ਨੂੰ ਭੁੱਲ ਜਾਂਦੇ ਹਾਂ, ਹਰ ਪ੍ਰਭ ਚਿੱਤ ਨਾ ਆਵੇ, ਤੇ ਫਿਰ ਤੁਸੀਂ ਭਟਕਣਾ ਹੀ ਹੈ।
ਬਿਲਕੁਲ।
ਤੁਹਾਡੀ ਗਾਈਡਿੰਗ ਲਾਈਟ ਤਾਂ ਚਲੀ ਗਈ, ਫਿਰ ਭਟਕੋਗੇ। ਫਿਰ ਤੁਸੀਂ ਇਹ ਸੋਚਣ ਲੱਗ ਜਾਂਦੇ ਆ ਵੀ ਕੀ ਫਰਕ ਪੈਂਦਾ, ਗੁਰੂ ਸਾਹਿਬ ਕੋਲ ਜਾ ਕੇ ਮੱਥਾ ਟੇਕ ਕੇ ਮਾਫੀ ਮੰਗ ਲਾਂਗੇ। ਇਹਨਾਂ ਗਲਤਫਹਿਮੀਆਂ ਦੇ ਕਾਰਨ ਬਹੁਤ ਇੰਟਰ ਇਨਫਿਲਟ੍ਰੇਸ਼ਨ ਹੋ ਗਈ ਸ਼੍ਰੋਮਣੀ akalidal ਉੱਨੀ ਸੌ ਵੀਹ ਜਿਹੜਾ ਬਣਿਆ ਸੀ ਉਹਦੇ ਵਿੱਚ, ਤੇ ਸੋਚ ਜਿਹੜੀ ਹੈ ਨਿੱਜੀ ਸਵਾਰਥਾਂ ਕਰਕੇ ਇੱਧਰ ਨੂੰ ਤੁਰ ਗਈ ਵੀ ਆਪਾਂ ਇਹ ਸੈਂਟਰ ਨੇ ਆਪਣੇ ਨਾਲ ਤਾਂ ਕਰਨਾ ਹੀ ਆ ਜੋ ਕੁਝ ਕਰਨਾ, ਪਰ ਆਪਾਂ ਇੱਕ ਕੰਮ ਕਰੀਏ ਵੀ ਆਪਾਂ ਇੱਕ ਸਟੇਟ ਬਣਾ ਲਈਏ ਜਿਹਦੇ ਵਿੱਚ ਡੋਮੀਨੈਂਸ ਸਾਡੀ ਹੋਵੇ, ਤਾਂ ਕਿ ਤਾਕਤ ਸਾਡੇ ਹੱਥ ਰਵੇ।
ਹੂੰ ਠੀਕ ਹੈ।
ਇਹ ਨਹੀਂ ਸੀ ਵੀ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਰਵੇ, ਸਿੱਖ ਲੀਡਰਸ਼ਿਪ ਦੇ ਉੱਤੇ ਸਿੱਖ ਹੋਵੇ, ਕਿਉਂਕਿ ਪਹਿਲੇ ਜਿੰਨੇ ਆਪਣੇ ਬਣੇ ਸੀ ਨਾ ਮੁੱਖ ਮੰਤਰੀ, ਗੋਪੀ ਚੰਦ ਭਾਰਗਵ ਵਰਗੇ ਸਾਰੇ ਬੰਦੇ ਚੰਗੇ ਸੀ ਉਹ, ਲੇਕਿਨ ਸਿੱਖ ਨਹੀਂ ਸੀਗੇ। ਸਿਰਫ ਇੰਨੀ ਗੱਲ ਦੇ ਉੱਤੇ ਲੋਕਾਂ ਦੀਆਂ ਗੱਲਾਂ ਗੱਲਾਂ 'ਚ ਆ ਕੇ ਇੱਕ ਮੂਵਮੈਂਟ ਤਿਆਰ ਕਰਤੀ, ਪੰਜਾਬੀ ਸੂਬਾ ਲਵਾਂਗੇ।
ਹੂੰ
chandigarh ਸਟੇਟ ਸੀ, punjab ਦਾ ਕੈਪੀਟਲ ਸੀ। ਜਦੋਂ ਤੁਸੀਂ ਉੱਥੇ ਜਾ ਕੇ ਸਟੇਟ ਦੀ ਡਿਵੀਜ਼ਨ ਕਰਾ ਕੇ ਤਿੰਨ ਸਟੇਟਾਂ ਐਕਸੈਪਟ ਕਰਕੇ ਆਉਂਦੇ ਆ, ਤੁਸੀਂ ਉਹ ਲਾਗੂ ਕਿਵੇਂ ਹੋਣ ਦੇ ਦਿੰਦੇ ਆ?
ਹੂੰ
ਕਿ ਤੁਹਾਡਾ ਪਹਿਲਾ ਪਹਿਲਾ ਸਵਾਲ ਇਹ ਸੀਗਾ, ਹੋਣਾ ਚਾਹੀਦਾ ਸੀ, ਸਾਡੇ ਪਾਣੀਆਂ ਦਾ ਹੱਕ ਸਾਡਾ ਹੋਊਗਾ, ਠੀਕ ਹੈ ਜੀ, ਅਸੀਂ ਆਪਦੇ ਪਾਣੀਆਂ ਦਾ ਜਿਹਨੇ ਸਟੇਟ ਨੇ ਲੈਣਾ ਸਾਤੋਂ, ਅਸੀਂ ਉਹਦਾ ਪੈਸਾ ਲਵਾਂਗੇ, ਚਾਰਜਿਸ ਲਵਾਂਗੇ।
ਹੂੰ ਬਿਲਕੁਲ ਠੀਕ। ਹੂੰ
ਸਾਤੋਂ ਬਿਜਲੀ ਬਾਹਰੋਂ ਬਣਦੀ, ਸਾਡੇ ਚਾਰਜਿਸ ਹੈਗੇ ਇੱਕ, ਅਸੀਂ ਉਹ ਚਾਰਜਿਸ ਲਵਾਂਗੇ, ਨੋਮੀਨਲ ਰੱਖ ਲਓ ਪਰ ਲਵਾਂਗੇ ਜ਼ਰੂਰ। ਸਾਡੇ ਭਰਾ ਭੈਣ ਭਰਾ ਨੇ, ਪਾਣੀ ਜਾਊਗਾ, ਦਿਆਂਗੇ ਅਸੀਂ, ਸਾਡੇ ਕੋਲ ਫਾਲਤੂ ਅਸੀਂ ਕੀ ਕਰਨਾ, ਲੇਕਿਨ ਸਾਨੂੰ ਥੋੜ੍ਹਾ ਬਹੁਤ ਮੁਆਵਜ਼ਾ ਦੇਣਗੇ, ਥੋੜ੍ਹਾ ਬਹੁਤ। ਦੂਜੀ ਵੱਡੀ ਗੱਲ ਜਿਹੜੀ ਸੀਗੀ ਉਦੋਂ ਕਰਨ ਵਾਲੀ ਵੀ ਸਾਡਾ ਇੱਕ ਇਹਦੇ ਤੇ ਦਸਤਖਤ ਉਦੋਂ ਹੋਣਗੇ, ਪਹਿਲਾਂ ਟਰਾਂਸਫਰ ਕਰੋ chandigarh ਨੂੰ punjab 'ਚ, ਤੇ ਪੰਜਾਬੀ ਸਪੀਕਿੰਗ ਏਰੀਆਜ਼ ਅਬੋਹਰ, ਫਾਜ਼ਿਲਕਾ ਸਾਰੇ ਉਹ punjab 'ਚ ਟਰਾਂਸਫਰ ਕਰ ਦਿਓ।
ਬਿਲਕੁਲ
ਇਹ ਨੋਟੀਫਿਕੇਸ਼ਨ ਜਾਰੀ ਕਰਕੇ ਗਜ਼ਟ ਨੋਟੀਫਿਕੇਸ਼ਨ ਕਰ ਦਿਓ, ਇਹ ਨਕਸ਼ੇ ਦੇ ਵਿੱਚ ਬੰਦ ਕਰ ਦਿਓ ਇਹ ਸ਼ੋਅ ਕਰਨਾ, ਤੇ ਸਾਡੀ ਸਟੇਟ ਦੀ ਡਿਮਾਰਕੇਸ਼ਨ ਕਰਕੇ ਉਹਦਾ ਕੈਪੀਟਲ chandigarh ਨੂੰ ਡਿਕਲੇਅਰ ਕਰਕੇ ਹੁਣ ਦੱਸੋ ਵੀ ਦਸਤਖਤ ਕਿੱਥੇ ਕਰਨੇ ਆ।
ਠੀਕ ਹੈ। ਹੂੰ ਬਿਲਕੁਲ।
ਕੋਈ ਉੱਥੇ ਸਿਆਸਤ ਜਿਹੜੇ ਆ ਮੰਝੇ ਵੇ ਸਿਆਸੀ ਬੰਦੇ, ਜਿਨ੍ਹਾਂ ਨੇ ਮੁਲਕ ਦੀ ਪਾਰਟੀਸ਼ਨ, ਗਾਂਧੀ ਜੀ ਨੇ ਕਿਹਾ ਸੀਗਾ ਮੁਝੇ ਐਸੀ ਆਜ਼ਾਦੀ ਨਹੀਂ ਚਾਹੀਏ, ਨਹੀਂ ਚਾਹੀਏ ਜਹਾਂ ਪੇ ਮੁਸਲਿਮ ਹਿੰਦੂ ਸਿੱਖ ਦਾ ਬਟਵਾਰਾ ਹੋ, ਮੁਝੇ ਐਸੀ ਆਜ਼ਾਦੀ ਨਹੀਂ ਚਾਹੀਏ। ਉਹ ਕਹਿੰਦੇ ਠੀਕ ਹੈ, ਤੁਸੀਂ ਆਪਦਾ ਕੰਮ ਕਰ ਲਿਆ, ਹੁਣ ਇਹ ਸਿਆਸਤ ਦੀ ਖੇਡ ਹੈ, ਠੀਕ ਹੈ ਜੀ। ਉਹ ਸਿਆਸਤ ਦੀ ਖੇਡ ਚੱਲ ਪਈ, ਚੱਲ ਰਹੀ ਹੈ, ਅੱਜ ਤੱਕ ਚੱਲ ਰਹੀ ਹੈ।
ਬਿਲਕੁਲ ਜੀ।
akalidal ਹੌਲੀ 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 ਇਨਫਿਲਟਰੇਟ ਹੁੰਦਾ ਹੁੰਦਾ ਉਹਨਾਂ ਬੰਦਿਆਂ ਨਾਲ ਜਿਹੜੇ ਕਹਿੰਦੇ ਤਾਂ ਇਹ ਸੀ ਵੀ ਅਸੀਂ ਅਕਾਲੀ ਹਾਂ, ਤੇ ਅੰਦਰੋਂ ਜਿਹੜੇ ਆ ਉਹ ਬੇਈਮਾਨ ਇੰਨੇ ਕੁ ਸੀ ਵੀ ਨਾ ਉਹਨਾਂ ਨੂੰ ਸਟੇਟ ਦਾ ਫਿਕਰ ਸੀ, ਨਾ ਉਹਨੂੰ ਸਿੱਖੀ ਦਾ, ਨਾ ਪੰਜਾਬੀਅਤ ਦਾ, ਨਾ ਪੰਜਾਬੀ ਹਿੰਦੂ ਦਾ। ਉਹਨਾਂ ਨੂੰ ਸਿਰਫ ਸਿਰਫ ਇਹ ਸੀ ਵੀ ਯਾਰ ਉਹ ਬੰਦਾ ਜਿਹੜਾ ਨਾ, ਉਸ ਬੰਦੇ ਨਾਲ ਜੇ ਲੱਗੇ ਰਹੇ, ਉਹ ਬੰਦਾ ਚਾਹੇ ਜਿੰਨਾ ਮਰਜ਼ੀ ਚਾਹ ਲੇ ਵੀ ਮੈਂ ਫਾਇਦਾ ਕਰਨਾ punjab ਦਾ, ਮੈਂ ਗਰੀਬਾਂ ਦੀ ਭਲਾਈ ਕਰਨੀ ਹੈ, ਅਸੀਂ ਜਿੱਦਣ ਸਾਰਾ ਕੁਛ ਥੋੜ੍ਹਾ ਵੇਖ ਲੂਗਾ, ਅਕਸਰ ਕੁਛ ਮਹਿਕਮੇ ਸਾਨੂੰ ਮਿਲਣਗੇ, ਤੇ ਜਦੋਂ ਮਿਲਣਗੇ ਆਪਾਂ ਉਹਦਾ ਘਰ ਭਰ ਲਾਂਗੇ।
ਹੂੰ ਬਿਲਕੁਲ ਜੀ।
ਔਰ ਉਹੀ ਪ੍ਰਥਾ ਇੱਥੇ ਕਿ ਕਲੈਕਟਿਵ ਜਦੋਂ ਫੈਸਲਾ ਲੈਣਾ ਤਾਂ ਸਾਰਾ ਕੁਝ ਪ੍ਰਧਾਨ ਦੇ ਗਲ ਪਾ ਦਿਓ, ਜੇ ਚੰਗਾ ਹੋਇਆ ਤਾਂ ਸਾਡਾ, ਮਾੜਾ ਹੋਇਆ ਤਾਂ ਪ੍ਰਧਾਨ।
ਹੂੰ ਠੀਕ ਹੈ।
ਹੁੰਦੇ ਹੁੰਦੇ ਜੀ ਹੁਣ ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਇਹੋ ਜਿਹਾ ਸਿਆਸੀ ਚਿਹਰਾ ਰਿਹਾ ਸਿੱਖਾਂ ਦੇ ਵਿੱਚ ਤੇ punjab ਦੇ ਵਿੱਚ, ਖਾਸ ਕਰਕੇ akalidal ਦੇ ਵਿੱਚ, ਕਿ ਉਹ ਕਿਤੇ ਵੀ ਚਲੇ ਜਾਂਦੇ ਸੀ, ਜੋ ਮਰਜ਼ੀ ਕਹੀ ਜਾਣ ਲੋਕ, ਮੈਂ ਨਹੀਂ ਮੰਨਦਾ ਉਸ ਗੱਲ ਨੂੰ, ਉਹ ਕਿਤੇ ਵੀ ਚਲੇ ਜਾਂਦੇ ਸੀ, ਉਹ ਆਪਦੇ ਬਲਬੂਤੇ ਤੇ ਆਪਦੀ ਨਿੱਜੀ ਉਸ ਪਕੜ ਤੇ ਪੰਜ ਸੱਤ ਦਸ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਸੀ। ਉਹ ਇਹ ਲੋਕ ਕਹਿੰਦੇ ਸੀ ਵੀ ਸਿਆਸੀ ਚਾਲਾਂ ਹੈ, ਉਹ ਸੰਗਤ ਦਰਸ਼ਨ ਜ਼ਰੂਰ ਕਰਦੇ ਸੀ ਇਲੈਕਸ਼ਨ ਤੋਂ ਪਹਿਲਾਂ।
ਬਿਲਕੁਲ।
ਲੋਕ ਕਹਿੰਦੇ ਸਿਆਸੀ ਚਾਲ ਹੈ, ਮੈਨੂੰ ਤਾਂ ਉਹਦੇ 'ਚ ਕੋਈ ਸਿਆਸਤ ਨਜ਼ਰ ਨਹੀਂ ਆਉਂਦੀ।
ਹੂੰ
ਉਹ ਕਿਹੜਾ ਲੋਕਾਂ ਨੂੰ ਮਜਬੂਰ ਕਰਦੇ ਮੈਨੂੰ ਵੋਟ ਪਾਓ।
ਬਿਲਕੁਲ।
ਫੋਕਲ ਪੁਆਇੰਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਅਕਾਲੀਆਂ ਦੇ ਦਿੱਤੇ। ਮੰਡੀਆਂ ਜਿਹੜੀਆਂ ਫਿਰੋਜ਼ਪੁਰ ਤੋਂ ਤੁਰਦੇ ਸੀ ਟਰੈਕਟਰ ਟਰਾਲੀ 'ਚ ਲਾ ਕੇ ਖੰਨੇ ਆ ਕੇ ਵੇਚਦੇ ਸੀ, ਕਿਉਂਕਿ ਰੇਟ ਦਾ ਦਸ ਰੁਪਈਏ ਦਾ ਫਰਕ ਹੁੰਦਾ ਸੀ। ਕਦੇ ਜੱਟ ਨੇ ਇਹ ਸੋਚਿਆ ਨਹੀਂ ਵੀ ਦਸ ਰੁਪਈਏ ਫਾਇਦਾ ਹੋਊਗਾ ਤੇ ਵੀਹ ਰੁਪਈਏ ਨੁਕਸਾਨ ਹੋਊਗਾ।
ਬਿਲਕੁਲ ਜੀ।
ਮੰਡੀ ਹੈ ਨਹੀਂ ਸੀ। ਉਹਨਾਂ ਨੇ ਹਰ ਦਸ ਬਾਰਾਂ ਕਿਲੋਮੀਟਰ ਤੇ ਅਨਾਜ ਦੀਆਂ ਮੰਡੀਆਂ ਦੇ ਦਿੱਤੀਆਂ ਵੀ ਇੱਥੇ ਆੜ੍ਹਤੀਆ ਆਊਗਾ, ਇੱਥੇ ਸਾਡੀਆਂ ਏਜੰਸੀਆਂ ਆਉਣਗੀਆਂ, ਪਰਚੇਜ਼ ਇੱਥੇ ਹੋਊਗੀ। ਇੱਦੋਂ ਵੱਡੀ ਫਾਰਮਰਸ ਵਾਸਤੇ ਉਹ ਕੀ ਕਰ ਦੇਣਗੇ? ਫਿਰ ਉਹਨਾਂ ਨੇ ਕਿਹਾ ਜੀ ਵੀ ਬਿਜਲੀ ਦਾ ਬਹੁਤ ਬਿੱਲ ਆਉਂਦਾ, ਉਹ ਕਹਿੰਦਾ ਜਿਹੜਾ ਟਿਊਬਵੈੱਲਾਂ ਦੇ ਬਿੱਲ ਮਾਫ ਕਰ ਦਿਓ। ਉਹਨੇ ਇਹ ਨਹੀਂ ਕਿਹਾ ਤੁਹਾਡੇ ਜਿਹੜੇ ਘਰੇ ਹੈਗੇ ਆ ਬਿੱਲ ਆਉਂਦੇ ਉਹ ਮਾਫ ਹੈ, ਉਹ ਕਹਿੰਦੇ ਵੀ ਟਿਊਬਵੈੱਲਾਂ ਦੇ ਬਿੱਲ ਮਾਫ, ਕਿਸਾਨ ਦੀ ਹੈਲਪ ਕੀਤੀ ਹੈ। ਠੀਕ ਹੈ ਜੀ।
ਠੀਕ ਹੈ।
ਸਭ ਤੋਂ ਜ਼ਿਆਦਾ ਕਨੈਕਟੀਵਿਟੀ ਜਿਹੜੀ ਹੈ ਉਹ ਸੜਕਾਂ ਦੇ ਜ਼ਰੀਏ ਹੈ ਸਟੇਟਾਂ ਦੇ ਵਿੱਚ ਲੋਕਲ। ਉਹਨਾਂ ਨੇ ਕਿਹਾ ਵੀ ਮੰਡੀ ਬੋਰਡ ਜਿਹੜਾ ਹੈ ਇਹਦੇ ਕੋਲੇ ਮੰਡੀਆਂ ਤੋਂ ਜਿਹੜਾ ਅਸੀਂ ਇਕੱਠਾ ਕਰਦੇ ਪੈਸੇ ਆ ਜਾਂਦੇ ਆ, ਇਹ ਸੜਕਾਂ ਬਣਾਉਣਗੇ ਵਿਦਨ punjab, ਜਿਹੜੀਆਂ punjab ਦੀਆਂ ਰੋਡਸ ਨੇ ਉਹ ਬਣਾਉਣਗੇ ਮੰਡੀ ਬੋਰਡ ਵਾਲੇ। ਠੀਕ ਹੈ ਜੀ। ਬੜੀਆਂ ਬੜੀਆਂ ਪਿੰਡਾਂ ਦੇ ਪਿੰਡ ਕਨੈਕਟ ਹੋਏ ਆ।
ਬਿਲਕੁਲ।
ਮਿਡਲ ਸਕੂਲ ਮਿਡਲ ਸਕੂਲ ਹਰ ਦੂਜੇ ਪਿੰਡ ਦੇ ਵਿੱਚ ਅਕਾਲੀਆਂ ਨੇ ਦਿੱਤੇ।
ਠੀਕ ਹੈ।
ਅੱਜ ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਤੁਰਦੇ ਆ, ਬਠਿੰਡੇ ਜਾਂਦੇ ਆ, ਵੱਧ ਤੋਂ ਵੱਧ ਪੰਜਾਂ ਘੰਟਿਆਂ 'ਚ ਐਕਸਪ੍ਰੈਸ ਵੇ ਤੇ ਅਕਾਲੀਆਂ ਨੇ ਬਣਾਏ ਆ। ਜਿੱਥੇ ਕਿਸੇ ਹੋਰ ਪਾਰਟੀ ਦੇ ਬੰਦੇ ਨੇ ਕੰਮ ਕੀਤਾ ਉਹ ਵੀ ਐਕਨੋਲਜ ਕਰਦੇ ਹਾਂ ਅਸੀਂ। ਗਿਆਨੀ ਜ਼ੈਲ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ, ਕਿਉਂਕਿ ਉਹ ਗੁਰੂ ਸਾਹਿਬ ਦੀ ਇਸ ਫਿਲਾਸਫੀ ਨੂੰ ਸਮਝਦਾ ਸੀ। ਉਹ ਚਾਹੁੰਦਾ ਸੀਗਾ ਵੀ ਇਹ ਜਿਹੜਾ ਨਾਂ ਹੈ, ਸਾਡਾ ਵਿਰਸਾ ਹੈ, ਉਹ ਕਦੇ ਨਾ ਖਤਮ ਹੋਵੇ। ਇਹਨਾਂ ਨੇ ਵਿਰਾਸਤ ਖਾਲਸਾ ਬਣਾਇਆ। ਜਿਹੜੇ ਬਾਕੀ ਆ, ਹੁਣ ਸਭ ਤੋਂ ਵੱਡਾ ਸਾਡੀ ਸੁਰਤ ਦੇ ਵਿੱਚ ਜੋ ਘੱਲੂਘਾਰਾ ਹੋਇਆ ਉਹ ਹੈ ਹਰਿਮੰਦਰ ਸਾਹਿਬ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਅਟੈਕ ਹੋਣਾ। ਉਹਦੀ ਇਵਜ਼ ਦੇ ਵਿੱਚ ਰੋਸ 'ਚ ਆਏ ਵੇ ਸਾਡੇ, ਰੋਸ 'ਚ ਕੌਣ ਨਹੀਂ ਆਊਗਾ, ਕੌਣ ਨਹੀਂ ਆਊਗਾ, ਐਡਾ ਵੱਡਾ ਸਦਮਾ ਕੌਣ ਝੱਲ ਲੂਗਾ, ਬੁਜ਼ਦਿਲ ਝੱਲੂਗਾ।
ਬਿਲਕੁਲ।
ਚਲੋ ਨਾ ਸਮਝੀ ਦੇ ਵਿੱਚ ਇਹ ਅੰਦਰੋਂ ਐਡਰੇਨਾਲਿਨ ਪੰਪ ਹੋਈ ਕਿ ਇਹਨੇ ਕੀਤਾ, ਇਹ ਨਹੀਂ ਛੱਡਣਾ, ਠੀਕ ਹੈ ਜੀ। ਇਹ ਨਹੀਂ ਸੋਚਿਆ ਵੀ ਇਹਦਾ ਸਿੱਟਾ ਕੀ ਨਿਕਲੂਗਾ ਉਸ ਮੁਲਕ ਦੇ ਵਿੱਚ ਜਿੱਥੇ ਬਵੰਜਾ ਤੋਂ ਲੈ ਕੇ ਚੁਰਾਸੀ ਤੱਕ ਇੱਕ ਵਾਰੀ ਨਹੀਂ ਇੰਨਾ ਵਿਤਕਰਾ punjab ਨਾਲ ਹੋਇਆ ਜਿਹਦਾ ਕੋਈ ਹਿਸਾਬ ਨਹੀਂ ਹੈ। ਤੇ ਇਹ ਇਹਦਾ ਇਹਦਾ ਰਿਜ਼ਲਟ ਕੀ ਨਿਕਲੂਗਾ, ਵਾਇਲੈਂਸ ਹੋਊਗੀ ਕਿ ਨਹੀਂ ਹੋਊਗੀ, ਤੇ ਉਹਦੀ ਡਿਫੈਂਸ ਕੀ ਹੈ, ਇਹ ਕੁਝ ਨਹੀਂ ਸੋਚਿਆ। ਚਲੋ ਕਰਤਾ ਕਰਤਾ। ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਉਹ ਸਫਰ ਕਰ ਰਹੇ ਆ ਲੋਕ ਜਿਨ੍ਹਾਂ ਨਾਲ ਹੋਇਆ, ਉਹਨਾਂ ਨੂੰ ਕਦੇ ਹਰ ਹਰ ਪਰਿਵਾਰ ਨੂੰ ਦੋ ਦੋ ਲੱਖ ਰੁਪਏ ਦੇਤਾ, ਕਦੇ ਪੰਜ ਪੰਜ ਲੱਖ ਰੁਪਏ ਦੇਤਾ। ਉਹਨਾਂ ਨੇ ਕੀ ਕਰਨਾ? ਉਹਨਾਂ ਦੇ ਬੰਦੇ ਗਏ, ਬੱਚੇ ਗਏ, ਔਰਤਾਂ ਗਈਆਂ। akalidal ਇਹਦਾ ਸਰਮੌਰ ਸੰਸਥਾ ਸੀ ਐਸ ਜੀ ਪੀ ਸੀ ਦੇ akalidal, ਜਿਨ੍ਹਾਂ ਨੇ ਇਹ ਚੀਜ਼ ਦੇਖਣੀ ਸੀ, ਉਹ ਨਹੀਂ ਦੇਖੀ, ਉਹਦਾ ਅਸਰ ਹੋਇਆ। ਇੱਕ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ, ਹਜ਼ੂਰ ਸਾਹਿਬ ਦੀ ਜਿਹੜੀ ਸੀਗੀ ਦੇਖ ਰੇਖ ਉਹ ਸਾਊਥ 'ਚ ਦੇਤੀ, ਪਟਨਾ ਸਾਹਿਬ ਦੀ ਦੇਤੀ।
ਉਹ ਬਿਲਕੁਲ ਜੀ।
ਇਹ ਕੋਈ ਐਂ ਹੀ ਨਹੀਂ ਹੋਇਆ, ਉਹਨਾਂ ਨੇ ਦੇਖਿਆ ਕਿ ਇਹ ਲੀਡਰਸ਼ਿਪ ਜਿਹੜੀ ਹੈ ਇਹਦੀ ਸੋਚ ਲਿਮਟਿਡ ਹੈ, ਇਹਦੀਆਂ ਪ੍ਰਾਇਓਰਟੀਜ਼ ਡਿਫਰੈਂਟ ਹੈ, ਇਹਦੀਆਂ ਪ੍ਰਾਇਓਰਟੀਜ਼ ਸਿੱਖੀ ਸਿਧਾਂਤ ਤੇ ਜਾਂ ਸਿੱਖਾਂ ਵੱਲ ਨੂੰ ਕਰਨ ਤੇ ਹੈਗੀਆਂ, ਲੇਕਿਨ ਉਧਰ ਧਿਆਨ ਕੋਈ ਨਹੀਂ, ਧਿਆਨ ਕੋਈ ਨਹੀਂ। ਸੋ ਉਹ akalidal ਦੇ ਵਿੱਚ ਇਨਫਿਲਟ੍ਰੇਸ਼ਨ ਹੁੰਦੇ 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 ਅਲਟੀਮੇਟਲੀ ਕੀ ਹੋਇਆ ਕਿ ਬਾਦਲ ਸਾਹਿਬ ਨੇ ਪੀ ਇਹ ਜਿਹੜੀ akalidal ਇਹ ਪੰਥਕ ਪਾਰਟੀ ਨੂੰ ਛੱਡ ਕੇ ਪੀਪਲਜ਼ ਪਾਰਟੀ ਬਣਾਤੀ।
ਬਿਲਕੁਲ।
ਹੁਣ ਉਹ ਪੀਪਲਜ਼ ਪਾਰਟੀ ਦੇ ਵਿੱਚ ਬੀੜੀ ਪੀਣ ਵਾਲਾ ਵੀ ਆਊਗਾ, ਉਸ ਪੀਪਲਜ਼ ਪਾਰਟੀ ਦੇ ਵਿੱਚ ਵਾਲ ਕੱਟਣ ਵਾਲਾ ਆਊਗਾ, ਨਸ਼ੇੜੀ ਵੀ ਆਊਗਾ, ਅਮਲੀ ਵੀ ਆਊਗਾ, ਕਿਵੇਂ ਰੋਕ ਲਓਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਦੂਜੇ ਪਾਸੇ ਜਿਹੜੀ ਪਾਰਲੀਮੈਂਟ ਸੀ ਸਾਡੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਪਾਰਲੀਮੈਂਟ ਹੈ ਸਿੱਖਾਂ ਦੀ। ਉਹ ਪਾਰਲੀਮੈਂਟ ਦੇ ਜਦੋਂ ਆਪਾਂ ਦਿੱਲੀਓਂ ਕੋਈ ਚੀਜ਼ ਮੰਗਦੇ ਹਾਂ, ਇੱਕ ਬਿੱਲ ਪੇਸ਼ ਹੁੰਦਾ ਪਾਰਲੀਮੈਂਟ 'ਚ ਹੁੰਦਾ, ਪਾਰਲੀਮੈਂਟ ਪਾਸ ਕਰਦੀ ਹੈ, ਫਿਰ ਉਹ ਜਾਂਦਾ ਪ੍ਰਧਾਨ ਕੋਲੇ, ਪ੍ਰਧਾਨ ਓਕੇ ਕਰਦੇ ਆ ਤੇ ਫਿਰ ਉਹ ਬਣ ਜਾਂਦਾ ਕਾਨੂੰਨ। ਸਾਡੇ ਪੁੱਠਾ ਕੰਮ ਹੈ, ਐਸ ਜੀ ਪੀ ਸੀ ਦਾ ਕੋਈ ਕਾਨੂੰਨ ਸ਼੍ਰੋਮਣੀ akalidal ਤੇ ਸਿੱਖਾਂ ਤੇ ਲਾਗੂ ਹੀ ਨਹੀਂ ਹੁੰਦਾ। ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ ਐਸ ਜੀ ਪੀ ਸੀ ਦੇ ਨਾਲ ਸੰਬੰਧਿਤ ਨੇ, ਅੰਡਰ ਨਹੀਂ ਹੁੰਦੇ, ਉਹ ਸੰਬੰਧਿਤ ਨੇ, ਅਕਾਲੀਆਂ ਨਾਲ ਨਹੀਂ।
ਬਿਲਕੁਲ।
ਉਹ ਇੱਕ ਸੀਟ ਇਹੋ ਜਿਹੀ ਹੈ ਜਿੱਥੇ ਕੋਈ ਵੀ ਬੰਦਾ ਕਿਸੇ ਫਿਰਕੇ ਦਾ ਜਾ ਕੇ ਆਪਦਾ ਮੱਥਾ ਟੇਕ ਸਕਦਾ, ਅੰਦਰ ਜਾ ਕੇ ਹਰਿਮੰਦਰ ਸਾਹਿਬ 'ਚ ਆਪਦੇ ਗੁਨਾਹ ਬਖਸ਼ਾ ਸਕਦਾ ਜਾਂ ਆਪਦੇ ਅਰਦਾਸ ਕਰ ਸਕਦਾ।
ਬਿਲਕੁਲ।
ਉੱਥੇ ਕਿਤੇ ਨਹੀਂ ਲਿਖਿਆ ਵੀ ਇਕੱਲਾ ਸਿੱਖ ਕਰ ਸਕਦਾ।
ਬਿਲਕੁਲ।
ਇਹਨਾਂ ਨੇ ਹੌਲੀ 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 ਸਭ ਤੋਂ ਜਿਹੜੀ ਮਾੜੀ ਗੱਲ ਹੋਈ ਹੈ ਜਿਹਦੇ ਕਰਕੇ ਬਹੁਤ ਜ਼ਿਆਦਾ ਫਰਕ ਪਿਆ, ਉਹ ਇਹ ਹੈ ਬਈ ਵੇਖਿਆ ਹੀ ਨਹੀਂ ਕਿ ਇਹ ਬੰਦਾ akalidal 'ਚ ਸ਼ਾਮਲ ਹੋਣਾ ਚਾਹੁੰਦਾ, ਇਹਦਾ ਇਲਾਕੇ ਦੇ ਵਿੱਚ ਬੈਕਗਰਾਉਂਡ ਕੀ ਹੈ। ਆਪਾਂ ਪਾਸਪੋਰਟ ਬਣਾਈਏ ਨਾ, ਪੁਲਿਸ ਵੈਰੀਫਿਕੇਸ਼ਨ ਕਰਾਉਣੀ ਪੈਂਦੀ ਹੈ, ਇੱਥੇ ਖੁੱਲ੍ਹੇ ਪਾਸਪੋਰਟ ਵੀਜ਼ੇ ਵੀ ਦੇ ਕੇ ਫਟਾਫਟ akalidal 'ਚ ਭਰਤੀ ਕਰ ਲਓ। ਰਿਜ਼ਲਟ ਕੀ ਹੈ?
ਤੁਸੀਂ ਆ ਗੁਰਦਾਸਪੁਰ ਦਾ ਕਾਂਡ ਸੁਣਿਆ ਹੀ ਹੈ, ਮੈਂ ਨਾਂ ਨਹੀਂ ਲੈਂਦਾ ਉਸ ਬੰਦੇ ਦਾ।
ਬਿਲਕੁਲ ਜੀ, ਬਿਲਕੁਲ।
ਉਸ ਬੰਦੇ ਨੂੰ ਤਖਤ ਸਾਹਿਬ ਤੇ ਮਾਫੀ ਨਹੀਂ ਮਿਲੀ, ਰੌਲਾ ਪਾਇਆ, ਕੋਈ ਪ੍ਰੈਸ਼ਰ ਪਿਆ, ਅਖੀਰ ਉਹਨੂੰ ਖੜਾ ਕਰਕੇ ਵੀ ਹਾਂ ਤੂੰ ਆ ਕੰਮ ਕੀਤਾ, ਹਾਂਜੀ ਕੀਤਾ, ਉੱਚੀ ਬੋਲ ਕਹਿਤਾ ਜੀ ਹਾਂਜੀ ਕੀਤਾ, ਹਾਂਜੀ ਕੀਤਾ, ਮੇਰੇ ਤੋਂ ਗਲਤੀ ਹੋਈ ਹੈ, ਮੈਨੂੰ ਮਾਫੀ ਦੇ ਦਿਓ, ਮੈਨੂੰ ਤਨਖਾਹ ਲਾ ਦਿਓ, ਤਨਖਾਹ ਲਾਤੀ। ਉਹਦੇ ਬਾਵਜੂਦ ਉਹਨੂੰ ਸ਼ਾਮਲ ਨਹੀਂ ਕੀਤਾ ਗਿਆ, ਲੇਕਿਨ ਅੱਜ ਉਹ akalidal 'ਚ ਹੀ ਸ਼ਾਮਲ ਕਰ ਲਿਆ।
ਬਿਲਕੁਲ।
ਤੇ ਤੁਸੀਂ ਕੀ ਐਕਸਪੈਕਟ ਕਰਦੇ ਹੋ ਲੋਕਾਂ ਤੋਂ? ਫਿਰ ਆਵਾਜ਼ ਇਹ ਹੈ ਪਿੰਡੋ ਪਿੰਡੀ ਸਿੱਖਾਂ ਦੇ ਵਿੱਚ ਕਿ ਐਸ ਜੀ ਪੀ ਸੀ ਤੇ ਕਾਬਜ਼ ਹੈ ਇੱਕ ਟੱਬਰ, ਜਦੋਂ ਕਿ ਬਿਲਕੁਲ ਵੀ ਨਹੀਂ ਹੈ। ਇਫੈਕਟ ਹੈ, ਉਹਨੂੰ ਕਰਤਾ ਚੋਰ ਚੋਰ ਚੋਰ, ਉਹ ਕਹਿੰਦਾ ਚੋਰ ਹੀ ਹੈ। ਠੀਕ ਹੈ, ਇਹ ਕਿਉਂ ਹੁੰਦਾ ਹੈ? ਜੇ ਮੈਨੂੰ ਬਿਠਾਇਆ, ਮੈਂ ਪ੍ਰਧਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਵੱਧ ਤੋਂ ਵੱਧ ਕੀ ਹੋ ਜਾਊਗਾ, ਮੇਰੀ ਪ੍ਰਧਾਨਗੀ ਚਲੀ ਜਾਊਗੀ। ਇੱਕ ਚੀਜ਼ ਯਾਦ ਰੱਖਿਓ ਖਾਲਸਾ ਜੀ, ਜਿਸ ਬੰਦੇ 'ਚ ਨਾ ਕਹਿਣ ਦੀ ਤਾਕਤ ਨਹੀਂ ਹੈ, ਉਦੋਂ ਕੋਈ ਕਮਜ਼ੋਰ ਨਹੀਂ ਹੁੰਦਾ ਬੰਦਾ। ਸਭ ਤੋਂ ਕਮਜ਼ੋਰ ਉਹ ਇਨਸਾਨ ਹੁੰਦਾ ਜਿਹਨੂੰ ਇਹ ਨਹੀਂ ਪਤਾ ਵੀ ਇਸ ਜਗ੍ਹਾ ਤੇ ਮੈਂ ਨਾ ਕਰਨੀ ਹੈ, ਇਹ ਨਾ ਹਾਂ 'ਚ ਨਹੀਂ ਬਦਲ ਸਕਦੀ। ਇਹਨਾਂ 'ਚ ਦਮ ਹੀ ਨਹੀਂ ਹੈ ਨਾ ਕਹਿਣ ਦਾ। ਜੋ ਕਹੇ ਤਾਂ ਹਾਂਜੀ ਪ੍ਰਧਾਨ ਜੀ, ਹਾਂਜੀ ਫਲਾਨਾ ਜੀ, ਚਾਹੇ ਐਸ ਜੀ ਪੀ ਸੀ ਦਾ ਹੋਵੇ, ਚਾਹੇ akalidal ਦਾ ਹੋਵੇ, ਚਾਹੇ congress ਦਾ ਹੋਵੇ ਤੇ ਚਾਹੇ ਆਪ ਦਾ ਹੋਵੇ, ਹਾਂਜੀ ਪ੍ਰਧਾਨ ਜੀ। ਉਹ ਤੁਸੀਂ ਮਰੇ ਹੋਏ ਆ, ਤੁਹਾਡਾ ਕੋਈ ਜ਼ਮੀਰ ਹੈ, ਤੁਹਾਡਾ ਕੋਈ ਇੰਡੀਵਿਜੂਅਲਿਟੀ ਹੈ, ਤੁਹਾਡਾ ਕੋਈ ਕੈਰੈਕਟਰ ਹੈ ਕਿ ਨਹੀਂ ਹੈ? ਹੈ ਨਹੀਂ। ਹੁਣ akalidal ਡਿੱਗਦਾ ਡਿੱਗਦਾ ਅੱਸੀ ਬਿਆਸੀ ਸੀਟਾਂ ਤੋਂ ਘਟਦਾ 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 ਦਾ ਪੰਜ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਅਖੀਰ ਉਹ ਘਰੋਂ ਹਰਵਾਏ।
ਹੂੰ ਬਿਲਕੁਲ। ਤੇ ਡਾਕਟਰ ਸਾਹਿਬ ਵੀ ਸਾਰੀ ਗੱਲ ਇੱਥੇ ਆ ਰਹੀ ਹੈ ਕਿ akalidal ਨੇ ਜਿਹੜੀਆਂ ਗਲਤੀਆਂ ਕੀਤੀਆਂ ਜਾਂ ਜਾਣਬੁੱਝ ਕੇ ਕੀਤੀਆਂ, ਜੋ ਵੀ ਉਹ ਸਮੇਂ ਦੇ ਨਾਲ ਹੋਈਆਂ ਹੋਇਆ, ਤੇ ਜਿਹੜਾ ਉਹਦਾ ਸੀਗਾ ਆਕਾਰ ਸੀਗਾ, ਜੋ ਉਹਦੀ ਦਿੱਖ ਸੀਗੀ, ਉਹ ਡਾਵਾਂਡੋਲ ਹੋ ਗਈ, ਡਿੱਗ ਗਈ।
ਜੀ ਜੀ
ਪਰ ਹੁਣ ਜਿਹੜਾ ਗੱਲ ਅੱਜ ਜਿਹੜੀ ਹੈ ਉਹ ਵਿਰੋਧੀ ਧਿਰ ਵੀ ਬਣ ਗਿਆ ਵੀ ਆਪਸ ਦੇ ਵਿੱਚੋਂ ਸਭ ਕੁਝ ਨਿਕਲੇ ਨੇ ਉਹਦੇ ਵਿੱਚੋਂ ਹੀ ਮੱਖਣ ਨਿਕਲਿਆ, ਉਹਦੇ ਵਿੱਚੋਂ ਹੀ ਲੱਸੀ ਨਿਕਲੀ ਹੈ, ਉਹਦੇ ਵਿੱਚੋਂ ਹੀ ਦਹੀਂ ਨਿਕਲਿਆ।
ਹਾਂਜੀ ਜੀ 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 ਜੀ
ਤੇ ਹੁਣ ਜਿਹੜੀ ਇਹ ਫੁੱਟ ਹੈ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਦੀ ਜਿਹੜੀ ਇਸ ਟਾਈਮ ਕਾਰਵਾਈ ਹੈਗੀ, ਉਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਕਿੱਥੇ ਹੋਣੀ ਚਾਹੀਦੀ?
ਦੇਖੋ, ਦੋ ਤਰ੍ਹਾਂ ਦੇ ਮੇਜਰਲੀ ਬੰਦੇ ਹੁੰਦੇ ਆ, ਦੋ ਤਰ੍ਹਾਂ ਦੇ। ਇੱਕ ਹੁੰਦਾ ਜਿਹੜਾ ਆਪਦੇ ਪ੍ਰਿੰਸੀਪਲਸ ਤੇ ਖੜਦਾ, ਉਹਦੇ ਤੇ ਕੰਪਰੋਮਾਈਜ਼ ਨਹੀਂ ਕਰਦਾ, ਚਾਹੇ ਫਾਇਦਾ ਹੋਵੇ ਚਾਹੇ ਨੁਕਸਾਨ ਹੋਵੇ। ਇੱਕ ਹੁੰਦਾ ਓਪਰਚੁਨਿਸਟ। ਉਹ ਜਿਹੜਾ ਓਪਰਚੁਨਿਸਟ ਹੁੰਦਾ ਨਾ, ਉਹ ਕੁਝ ਵੀ ਕਰ ਗੁਜ਼ਰਨ ਨੂੰ ਤਿਆਰ ਹੁੰਦਾ। ਜਦੋਂ ਤੁਸੀਂ ਸਿਆਸੀ ਤਾਕਤ ਵਾਸਤੇ ਇੱਕ ਪਾਰਟੀ ਦੇ ਫੋਰਮ 'ਚ ਜਾਂਦੇ ਆ, ਉਹਨਾਂ ਦੀ ਕਮੇਟੀ ਬਣੀ ਵੀ ਹੈ ਜਿਨ੍ਹਾਂ ਨੇ ਟਿਕਟਾਂ ਵੰਡਣੀਆਂ, ਭਾਵੇਂ ਉੱਥੇ ਇੱਕ ਬੰਦੇ ਦਾ ਹੀ ਚੱਲਦਾ ਹੋਵੇ, ਤੁਸੀਂ ਉੱਥੇ ਗਏ ਜੀ ਮੈਨੂੰ ਫਲਾਨੀ ਥਾਂ ਤੋਂ ਟਿਕਟ ਦੇ ਦਿਓ, ਠੀਕ ਹੈ ਜੀ, ਉਹਨਾਂ ਨੇ ਦੇਤੀ, ਉੱਥੋਂ ਤੁਸੀਂ ਹਾਰ ਜਾਂਦੇ ਆ। ਹਾਰਨ ਤੋਂ ਬਾਅਦ ਕਹਿੰਦੇ ਆ ਜੀ ਮੇਰੀ ਮਦਦ ਨਹੀਂ ਕੀਤੀ। ਤੂੰ ਕਿਸ ਬਲਬੂਤੇ ਤੇ ਉੱਥੇ ਟਿਕਟ ਮੰਗੀ ਸੀ ਜੇ ਤੇਰੇ ਮਗਰ ਹੀ ਬੰਦਾ ਕੋਈ ਨਹੀਂ ਸੀ?
ਬਿਲਕੁਲ
ਉਹਦੇ 'ਚ ਪਾਰਟੀ ਦਾ ਪ੍ਰਧਾਨ ਜਾਂ ਪਾਰਟੀ ਕਿਵੇਂ ਜ਼ਿੰਮੇਵਾਰ ਹੈ? ਜੇ ਤੇਰੇ 'ਚ ਨਹੀਂ ਸੀ ਦਮ, ਤੂੰ ਨਾ ਲੜਦਾ।
ਬਿਲਕੁਲ
ਜਿਸ ਇਲਾਕੇ 'ਚ ਤੂੰ ਠੀਕ ਸੀ, ਲੋਕ ਨਾ ਪਤਾ ਸੀ ਵੀ ਇਹ ਕੰਮ ਕਰਦਾ ਸਾਡੇ, ਤੈਨੂੰ ਪਿਆਰ ਕਰਦੇ, ਉੱਥੇ ਲੜ ਲੈਂਦਾ। ਪਿਆਰ ਤਾਂ ਸਾਨੂੰ ਕੋਈ ਕਰਦਾ ਨਹੀਂ। ਅਸੀਂ ਬਾਗੀ ਹੋ ਗਏ ਜੀ, ਸਾਨੂੰ ਆਹ ਬੰਦਾ ਨਹੀਂ ਚਾਹੀਦਾ, ਸਾਨੂੰ ਉਹ ਬੰਦਾ ਨਹੀਂ ਚਾਹੀਦਾ, ਸਾਨੂੰ ਪ੍ਰਧਾਨ ਨਵਾਂ ਚਾਹੀਦਾ, ਸਾਨੂੰ ਉਪ ਪ੍ਰਧਾਨ ਨਵਾਂ ਚਾਹੀਦਾ, ਅਸੀਂ ਪਾਰਟੀ ਦਾ ਸੁਧਾਰ ਲੈ, ਆਪਦਾ ਆਪ ਤਾਂ ਸੁਧਾਰ ਲਓ। ਉੱਥੇ ਗੱਲ ਆ ਗਈ, ਜੇ ਤੂੰ ਅਕਲ ਲਤੀਫ ਤਾਂ ਕਾਲੇ ਲਿਖਣਾ ਲੇਖ, ਆਪਣੇ ਨੇ ਗਿਰੇਬਾਨ ਮੇ ਸਿਰ ਨੀਵਾਂ ਕਰ ਦੇਖ।
ਬਿਲਕੁਲ ਜੀ,
ਜੇ ਤੁਹਾਨੂੰ ਪਤਾ ਸੀ ਬਈ ਇੱਕ ਪਾਰਟੀ ਦਾ, ਚਾਹੇ ਉਹ ਕੋਈ ਪਾਰਟੀ, ਉਹਦਾ ਪ੍ਰਧਾਨ ਜਿਹੜਾ ਹੈ, ਉਹਨੇ ਸਾਡੀ ਮਦਦ ਕੀਤੀ ਨਹੀਂ, ਨਾ ਕਰਨੀ ਵੀ ਨਹੀਂ ਸੀ।
ਬਿਲਕੁਲ।
ਉਹਨੇ ਕੋਈ ਅੱਜ ਨਹੀਂ ਫੈਸਲਾ ਲਿਆ ਵੀ ਨਹੀਂ, ਉਹਨੇ ਕਰਨੀ ਨਹੀਂ ਸੀ, ਠੀਕ ਹੈ, ਤੁਹਾਨੂੰ ਵਰਤਿਆ, ਤੁਸੀਂ ਉਸ ਪਾਰਟੀ ਦੀ ਟਿਕਟ ਹੀ ਨਹੀਂ ਲੈਂਦੇ, ਇੰਡੀਪੈਂਡੈਂਟ ਲੜਦੇ, ਪਤਾ ਲੱਗ ਜਾਂਦਾ ਤੁਹਾਨੂੰ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ ਨਾ।
ਬਿਲਕੁਲ ਜੀ,
ਮੌਕਾ ਸਾਰੀ ਜ਼ਿੰਦਗੀ ਉਸ ਮਾਂ ਤੋਂ ਫਾਇਦੇ ਲੈ ਲੈ ਕੇ ਲੈ ਲੈ ਕੇ ਲੈ ਲੈ ਕੇ। ਮੈਂ ਇਹਨਾਂ ਨੂੰ ਚੈਲੰਜ ਕਰਦਾ ਜਿਹੜੇ ਆਪਦੇ ਆਪ ਨੂੰ ਕਹਿੰਦੇ ਆ ਨਾ ਵੀ ਅਸੀਂ ਸੁਧਾਰ ਕਰਨਾ akalidal ਦਾ, ਪਹਿਲਾਂ ਸੋਚ ਦਾ ਸੁਧਾਰ ਤਾਂ ਕਰ ਲਓ। ਤੁਸੀਂ ਪੰਜਾਹ ਸਾਲ ਪਿੱਛੇ ਚਲੇ ਜਾਓ, ਤੁਸੀਂ ਕੀ ਸੀ ਔਰ ਤੁਸੀਂ ਕਿਹੜੀ ਨੌਕਰੀ ਤੇ ਲੱਗ ਲੱਗ ਕੇ ਅੱਜ ਤੁਹਾਡੇ ਘਰੇ ਤਿੰਨ ਤਿੰਨ ਫੋਰਚੂਨਰਾਂ ਖੜੀਆਂ, ਮੰਤਰੀ ਦੀ ਕਿੰਨੀ ਤਨਖਾਹ ਹੁੰਦੀ ਹੈ, ਚਲੋ ਤੁਹਾਨੂੰ ਪੈਨਸ਼ਨ ਮਿਲੀ, ਪੈਨਸ਼ਨ ਤੁਹਾਨੂੰ ਕਿੰਨੀ ਮਿਲੀ, ਘਰ ਦੇ ਉੱਤੇ ਨਹੀਂ ਲੱਗੀ। ਕਿਹੜੇ ਕਿਹੜੇ ਤੁਸੀਂ ਸੌ ਸੌ ਏਕੜ ਦੇ ਮਾਲਕ ਬੈਠੇ ਆ ਜਿਨ੍ਹਾਂ ਦੇ ਕੋਲੇ ਅੱਜ ਅੱਜ ਛੇ ਛੇ ਕਨਾਲ ਦੀ ਕੋਠੀਆਂ।
ਬਿਲਕੁਲ।
ਤੇ ਕਸੂਰ ਜਿਹੜਾ ਉਹ ਸਾਡੀ ਪਾਰਟੀ ਦਾ, ਸਾਡੀ ਮਾਂ ਦਾ, ਤੇ ਮਾਂ ਨੂੰ ਸਾਂਭਣ ਵਾਲਾ ਜਿਹੜਾ ਬੰਦਾ ਬੈਠਾ, ਮੈਂ ਨਹੀਂ ਕਹਿੰਦਾ ਬਹੁਤ ਚੰਗਾ ਹੋਊਗਾ, ਮਾੜਾ ਹੋ ਸਕਦਾ, ਪਰ ਤੁਹਾਡੇ ਵਾਂਗੂ ਛੱਡ ਕੇ ਤਾਂ ਨਹੀਂ ਭੱਜਿਆ।
ਬਿਲਕੁਲ ਜੀ,
ਜੇ ਸਮਝੌਤੇ ਕੀਤੇ ਦੁਸ਼ਮਣ ਪਾਰਟੀ ਦੇ ਨਾਲ, ਤਾਂ ਉਦੋਂ ਤੁਸੀਂ ਵਿੱਚ ਨਹੀਂ ਸੀ ਗਏ। ਜੇ ਸੌਦੇ ਸਾਧ ਕੋਲੇ ਗਏ, ਤੁਸੀਂ ਨਹੀਂ ਸੀ ਪਾਰਟੀ ਛੱਡ ਦਿੰਦੇ, ਉਦੋਂ ਨਹੀਂ ਛੱਡੀ। ਬੇਅਦਬੀਆਂ ਹੋਈਆਂ, ਤੁਸੀਂ ਕਿਉਂ ਨਹੀਂ ਅਸਤੀਫੇ ਦਿੱਤੇ? ਤੁਸੀਂ ਕਿਉਂ ਨਹੀਂ ਆਵਾਜ਼ ਚੱਕੀ ਚੀਫ ਮਿਨਿਸਟਰ ਤੇ ਡਿਪਟੀ ਚੀਫ ਮਿਨਿਸਟਰ ਦੇ ਉਲਟ? ਕਿਉਂਕਿ ਤੁਹਾਨੂੰ ਦੱਸਦਾ ਸੀ ਵੀ ਜੇ ਮੈਂ ਚੱਕੀ ਮੇਰੀ ਟਿਕਟ ਕੱਟੀ ਜਾਣੀ ਹੈ, ਦੂਜੀ ਕਿਸੇ ਪਾਰਟੀ ਨੇ ਮੈਨੂੰ ਚੱਲਣਾ ਨਹੀਂ, ਮੈਂ ਰੁਲ ਕੇ ਰਹਿ ਜਾਊਂਗਾ, ਕਿਸੇ ਨੇ ਮੇਰੀ ਬਾਤ ਨਹੀਂ ਪੁੱਛਣੀ। ਇੰਨੀ ਗੱਲ ਸੀ।
ਬਿਲਕੁਲ ਜੀ।
ਤੇ ਫਿਰ ਸਿੱਖੀ ਦੀ ਕਿਹੜੀ ਗੱਲ ਕਰਦੇ ਹੋ ਤੇ ਕਿਹੜੇ ਸੁਧਾਰ ਦੀ ਗੱਲ ਕਰਦੇ ਹੋ?
ਬਿਲਕੁਲ ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹਰ ਵਿਅਕਤੀ ਆਪਣੇ ਨਿੱਜ ਸਵਾਰਥ ਦੇ ਲਈ ਲੱਗਿਆ ਹੋਇਆ। ਹੁਣ ਆਖਰ ਦੇ ਵਿੱਚ ਜਿਹੜੀ ਗੱਲ ਆ ਗਈ ਆ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉੱਪਰ ਆ, ਕਿਉਂਕਿ ਉਹਨਾਂ ਨੇ ਤਨਖਾਹੀਆ ਕਰਾਰ ਦੀ ਗੱਲ ਕੀਤੀ ਹੋਈ ਆ, ਸਜ਼ਾ ਲਾਉਣ ਦੀ ਗੱਲ ਕੀਤੀ ਹੋਈ ਆ। ਹੁਣ ਉੱਥੇ ਆ ਕੇ ਜੋ ਕੁਝ ਕੱਲ੍ਹ ਹੋਇਆ ਉਹਨੂੰ ਤੁਸੀਂ ਲੈ ਕੇ ਕਿਸ ਤਰ੍ਹਾਂ ਵੇਖਦੇ ਹੋ ਤੇ ਇਹਦਾ ਹੱਲ ਕੀ ਹੋਣਾ ਚਾਹੀਦਾ, ਕਿਉਂਕਿ ਲੋਕਾਂ ਦੇ ਵਿੱਚ ਵੀ ਪੂਰਾ ਗੁੱਸਾ ਹੈਗਾ ਇਹਨਾਂ ਦੇ ਪ੍ਰਤੀ।
ਜਿਹੜੀ ਪ੍ਰੈਸ ਹੁੰਦੀ ਹੈ ਨਾ, ਜਿਹੜੀ ਖਬਰ ਦੇਣ ਵਾਲੀ ਹੈ, ਜਿਹੜੀ ਲੋਕਾਂ ਤਾਈਂ ਖਬਰ ਪਹੁੰਚਾਉਂਦੀ ਹੈ, ਬਹੁਤ ਇੰਪੋਰਟੈਂਟ ਪਿਲਰ ਹੈ ਕਿਸੇ ਵੀ ਸੁਸਾਇਟੀ ਦਾ। ਡੈਮੋਕ੍ਰੇਸੀ ਨੂੰ ਛੱਡ ਦਿਓ, ਕਿਸੇ ਵੀ ਸੁਸਾਇਟੀ ਦਾ।
ਪ੍ਰੈਸ ਅੱਜ ਇਹ ਕਹਿ ਰਹੀ ਹੈ ਕਿ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇੱਕ ਕਮੇਟੀ ਬਣਾਈ ਵਿਚਾਰ ਕਰਨ ਵਾਸਤੇ।
ਹੂੰ ਬਿਲਕੁਲ।
ਪਹਿਲਾਂ ਪੰਜ ਸਿੰਘ ਸਾਹਿਬਾਨ ਨੇ ਬੈਠ ਕੇ ਇਹ ਫੈਸਲਾ ਕਰ ਲਿਆ ਵੀ ਹਾਂ, ਜਿਹੜੇ ਜਿਹੜੇ ਇਲਜ਼ਾਮ ਲੱਗੇ ਹੈ ਆਹ ਆਹ ਉਹਨਾਂ ਦੇ ਵਿੱਚ ਕੁਛ ਤੱਤ ਇਹੋ ਜਿਹੇ ਆ ਜਿਹੜੇ ਇਹ ਦਰਸਾਉਂਦੇ ਆ ਵੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਗਲਤੀਆਂ ਹੋ ਗਈਆਂ, ਠੀਕ ਹੈ ਜੀ।
ਹੂੰ
ਇਸ ਕਰਕੇ ਇਹਨਾਂ ਨੂੰ ਉਹਦੇ ਤੇ ਉਹ ਸਾਡੀ ਕੋਰਟ ਦੇ ਵਿੱਚ, ਸਾਡੀ ਤਖਤ ਸਾਹਿਬ ਦੀ ਕਚਹਿਰੀ ਦੇ ਵਿੱਚ ਇਹਨਾਂ ਨੂੰ ਕਨਵਿਕਟ ਕਰਤਾ ਉਹਨਾਂ ਨੇ ਵੀ you are convicted.
ਠੀਕ ਹੈ
ਤਨਖਾਹ ਦਾ ਮਤਲਬ ਇਹ ਹੁੰਦਾ, ਤਨਖਾਹੀਆ ਡਿਕਲੇਅਰ ਕਰਨ ਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਤੇ ਲਾਏ ਗਏ ਦੋਸ਼ ਸੱਚੇ ਨੇ, ਕਿਸ ਹੱਦ ਤੱਕ ਸੱਚੇ ਨੇ, ਕਿਹੜੀ ਤਨਖਾਹ ਲੱਗਦੀ ਹੈ ਉਹਦੇ ਤੇ ਡਿਪੈਂਡ ਕਰੂਗਾ।
ਬਿਲਕੁਲ। ਹੂੰ ਬਿਲਕੁਲ
ਜੇ ਇੱਕ ਬੰਦੇ ਨੂੰ ਤਿੰਨ ਸੌ ਸੱਤ ਦਾ ਪਰਚਾ ਜਾਂ ਇੱਕ ਤੇ ਤਿੰਨ ਸੌ ਦੋ ਦਾ ਪਰਚਾ, ਉਹ ਕਹਿੰਦਾ ਵੀ ਸੈਂਟੈਂਸਿੰਗ ਜਿਹੜੀ ਹੈ ਅਸੀਂ ਮਹੀਨੇ ਬਾਅਦ ਕਰਾਂਗੇ, ਸਰਕਾਰੀ ਕੋਰਟਸ ਕਹਿੰਦੀਆਂ ਵੀ ਅਸੀਂ ਕਨਵਿਕਟ ਕਰਤਾ ਇਹਨੂੰ, ਇਹਦੀ ਸਜ਼ਾ ਕਿੰਨੀ ਹੈ ਮਹੀਨੇ ਬਾਅਦ ਦੱਸੂਗਾ ਮੈਂ, ਤੇ ਸਾਡੇ ਕੋਰਟ ਨੇ ਵੀ ਕਹਿਤਾ।
ਬਿਲਕੁਲ।
ਹੁਣ ਮਹੱਤਤਾ ਕਿਸ ਚੀਜ਼ ਦੀ ਹੈ? ਤਖਤ ਸਾਹਿਬ ਦੀ, ਉੱਤੇ ਬੰਦੇ ਬੈਠੇ ਬੰਦੇ ਦੀ ਨਹੀਂ ਹੈ, ਤਖਤ ਸਾਹਿਬ ਦੀ ਹੈ।
ਬਿਲਕੁਲ
ਜਿਹੜਾ ਉੱਤੇ ਬੰਦਾ ਬੈਠਾ, ਉੱਤੇ ਬਿਠਾਇਆ ਗਿਆ ਨੁਮਾਇੰਦਾ, ਸੇਵਾਦਾਰ, ਉਹ ਸੇਵਾਦਾਰ ਨੂੰ ਅਹਿਸਾਸ ਹੋਣਾ ਚਾਹੀਦਾ ਵੀ ਇਹ ਮੇਰੇ ਹੱਥ 'ਚ ਦਿੱਤਾ ਗਈ ਹੈ ਮੇਰੇ ਪਾਤਸ਼ਾਹ ਨੇ, ਔਰ ਮੈਂ ਇੱਥੋਂ ਵੀ ਜੇ ਤਿਲਕ ਕੇ ਕਿਸੇ ਦੇ ਆਖੇ ਲੱਗ ਕੇ ਆਪਦੇ ਮਨ ਦੇ ਵਿੱਚ ਦਿਸਦੀ ਚੀਜ਼ ਵੀ ਆ ਗਲਤ ਹੈ ਸਹੀ ਹੈ ਉਹਨੂੰ ਵੀ ਮੋੜ ਦਿਆਂ, ਕਿਉਂਕਿ ਮੇਰੀ ਉੱਥੇ ਡੈਜ਼ਿਗਨੇਸ਼ਨ ਨੂੰ ਖਤਰਾ ਹੈ, ਤਾਂ ਫਿਰ ਉਹ ਉਹ ਸੀਟ ਦੇ ਲਾਇਕ ਨਹੀਂ ਹੈ।
ਬਿਲਕੁਲ।
ਲੇਕਿਨ ਬਹੁਤ ਵੱਡਾ, ਪਹਿਲੀ ਵਾਰੀ ਮੇਰੀ ਸੁਰਤ ਦੇ ਵਿੱਚ ਬਹੁਤ ਵੱਡਾ ਇੱਕ ਫੈਸਲਾ ਪੰਜ ਸਿੰਘ ਸਾਹਿਬਾਨ ਨੇ ਲਿਆ। ਜਿਹੜੇ ਲੋਕ ਸਿੱਖ ਇਹ ਕਹਿੰਦੇ ਸੀ ਵੀ ਇਹ ਤਾਂ ਜੇਬ ਚੋਂ ਪਰਚੀ ਕੱਢਦਾ ਸਰਦਾਰ ਸੁਖਬੀਰ ਸਿੰਘ ਤੇ ਜਥੇਦਾਰ ਬਣ ਜਾਂਦੇ ਆ, ਠੀਕ ਹੈ ਜੀ, ਜੇਬ ਚੋਂ ਪਰਚੀ ਕੱਢਦਾ ਐਸ ਜੀ ਪੀ ਸੀ ਦੇ ਪ੍ਰਧਾਨ ਬਣ ਜਾਂਦੇ ਆ।
ਹੂੰ
ਉਸੇ ਜੇਬ ਚੋਂ ਪਰਚੀ ਕੱਢਣ ਵਾਲੇ ਦੀਆਂ ਪਰਚੀਆਂ ਪਾਸੇ ਧਰ ਕੇ ਉਹਨੂੰ ਤਨਖਾਹੀਆ ਡਿਕਲੇਅਰ ਕਰਤਾ। ਕਿਹੜੇ ਮਸਲਿਆਂ ਤੇ? ਸੋਚੋ ਜ਼ਰਾ, ਇਹ ਸਿੱਖ ਕੌਮ ਨੂੰ ਸੋਚਣਾ ਚਾਹੀਦਾ ਕਿ ਬੇਅਦਬੀਆਂ ਤੇ ਤੂੰ ਡਿਪਟੀ ਚੀਫ ਮਿਨਿਸਟਰ ਸੀ, ਤੂੰ ਨਹੀਂ ਐਕਸ਼ਨ ਲਿਆ। ਸੌਦੇ ਸਾਹਿਬ ਦੇ ਉੱਥੇ ਜਵਾਰ ਕੇ ਪਰਚੇ ਗੁਰੂ ਸਾਹਿਬ ਦਾ ਸਰੂਪ ਪਾੜਿਆ ਗਿਆ, ਅੰਗ ਖਿਲਾਰੇ ਗਏ, ਰੂੜੀ ਸੁੱਟੇ ਗਏ, ਉਹਦੇ ਤੇ ਇਹਨੂੰ ਦੋਸ਼ੀ ਠਹਿਰਾਇਆ ਗਿਆ ਵੀ ਤੂੰ ਤੂੰ ਕੁਛ ਕਰ ਸਕਦਾ ਸੀ, ਤੂੰ ਨਹੀਂ ਕੀਤਾ। ਨਿੱਕੀ ਜਿਹੀ ਗੱਲ ਨਹੀਂ ਹੈ।
ਬਿਲਕੁਲ।
ਔਰ ਉਹ ਬੰਦਾ ਜਿਹਨੂੰ ਇਹ ਕਹਿੰਦੇ ਆ ਤਾਂ ਲੁੱਟ ਕੇ ਖਾ ਗਿਆ, ਖਾ ਗਿਆ, ਖਾ ਗਿਆ, ਖਾ ਗਿਆ, ਖਾ ਗਿਆ, ਉਹ ਬੰਦਾ ਜਾ ਕੇ ਉੱਥੇ ਮੱਥਾ ਟੇਕ ਕੇ ਨੰਗੇ ਪੈਰੀਂ ਖੜ੍ਹ ਕੇ ਆਪ ਦਾ ਆਪ ਜਾ ਕੇ ਪੇਸ਼ ਹੋਇਆ। ਉਹਨਾਂ ਨੇ ਕਿਹਾ ਵੀ ਅਸੀਂ ਭਾਈ ਤੈਨੂੰ ਤਨਖਾਹੀਆ ਕਰਾਰ ਦਿੰਦੇ ਹਾਂ। ਜੇ ਜੇਬ ਚੋਂ ਪਰਚੀ ਕੱਢੀ ਹੁੰਦੀ ਲਿਖ ਕੇ ਭੇਜਦਾ, ਖਬਰਦਾਰ ਜੇ ਮੈਨੂੰ ਤਨਖਾਹੀਆ ਕੀਤਾ।
ਬਿਲਕੁਲ।
ਉਹ ਤਨਖਾਹੀਆ ਹੋ ਗਿਆ। ਹੁਣ ਉਹਦੀ ਸਜ਼ਾ ਜਿਹੜੀ ਹੈ ਸਭ ਨੂੰ ਅਚਬੀ ਲੱਗੀ ਹੈ ਵੀ ਛੇਤੀ ਸਜ਼ਾ ਦਿਓ, ਛੇਤੀ। ਹੋਊਗਾ ਕਿ ਜੇ ਸਿੰਘ ਸਾਹਿਬਾਨ ਨੇ ਜੋ ਨਾਰਮਲ ਸਜ਼ਾ ਦਿੰਦੇ ਆ ਗੁਰਦੁਆਰਿਆਂ ਦੀ ਸੇਵਾ ਦਾ, ਜੇ ਉਹ ਕਰਦੇ ਤਾਂ ਕਹਿਣਗੇ ਲੈ ਜੀ ਤਾਂ ਵਿਕ ਗਏ।
ਤੇ ਜੇ ਉਹ ਸਖਤ ਸਜ਼ਾ ਦਿੰਦੇ ਆ, ਠੀਕ ਹੈ, ਫਿਰ ਉਹ ਤੋਂ ਸਵਾਲ ਕਰਨਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਖਿਤਾਬ ਕਿਉਂ ਦਿੱਤਾ, ਫਿਰ ਫਲਾਣੇ ਕਿਉਂ ਦਿੱਤਾ। ਇਹ ਮਤਲਬ ਜਿਹੜੀ ਪਬਲਿਕ ਹੈ ਵਿਹਲੀ, ਉਹਨਾਂ ਨੇ ਸਵਾਲ ਉਠਾਉਣਾ ਹੀ ਉਠਾਉਣਾ। ਲੇਕਿਨ ਸਿੱਖ ਕੌਮ ਵਾਸਤੇ, ਅਕਾਲ ਤਖਤ ਸਾਹਿਬ ਦੀ ਸ਼ਾਨ ਵਾਸਤੇ ਤੇ ਉਹਦੀ ਮਰਿਆਦਾ ਨੂੰ ਉੱਪਰ ਰੱਖਣ ਵਾਸਤੇ ਪੰਜ ਸਿੰਘ ਸਾਹਿਬਾਨ ਨੇ ਬਹੁਤ ਵਧੀਆ ਤੇ ਵੱਡਾ ਫੈਸਲਾ ਲਿਆ ਸੀ, ਜਿਹਦੇ ਨਾਲ ਹਰ ਸਿੱਖ ਦੇ ਦਿਲ ਦੇ ਵਿੱਚ ਤਖਤ ਸਾਹਿਬ ਦੀ ਹੋਂਦ ਦੀ ਇੱਕ ਛਾਪ ਪੂਰੀ ਗੱਡੀ ਗਈ ਕਿ ਹਾਂ,
ਵੀ ਅਕਾਲ ਤਖਤ ਸਾਹਿਬ ਹੈ, ਬਿਲਕੁਲ।
ਅਕਾਲ ਤਖਤ ਸਾਹਿਬ ਸੁਪਰੀਮ ਹੈ, ਸੁਪਰੀਮ ਹੈ। ਹੁਣ ਉਹਨੂੰ ਜਿਹੜੇ ਲੋਕਾਂ ਨੇ ਇਹ ਲਾਉਣੀਆਂ ਲੁੱਤੀਆਂ ਵੀ ਇਹ ਬਦਨਾਮ ਹੋਣ, ਉਹ ਕਹਿੰਦੇ ਇਹ ਹੁਣ ਗਾਂਹ ਕਰੀ ਜਾਂਦਾ, ਕੋਈ ਕਹਿੰਦਾ ਜੀ ਸੁਖਬੀਰ ਦੀ ਕੁੜੀ ਦਾ ਵਿਆਹ ਜੀ, ਕੋਈ ਕਹਿੰਦਾ ਜੀ ਫਲਾਨਾ ਜੀ ਇਹ ਸੁਖਬੀਰ। ਹੁਣ ਉਹ ਉਹ ਉੱਥੇ ਭਾਰਾ ਬੰਦਾ ਹੈ, ਉਹਦਾ ਪੈਰ ਮੁੜ ਗਿਆ, ਉਹਦੇ ਹੇਅਰ ਲਾਈਨ, ਉਹਨੇ ਇਹ ਤਾਂ ਨਹੀਂ ਕਿਹਾ ਮੇਰਾ ਗਿੱਟਾ ਟੁੱਟ ਗਿਆ, ਹੇਅਰ ਲਾਈਨ ਫ੍ਰੈਕਚਰ ਹੋ ਗਿਆ। ਡਾਕਟਰ ਕੋਲੇ ਗਿਆ, ਡਾਕਟਰ ਕਹਿੰਦਾ ਲਾ ਲਓ ਜੀ ਇਹਦੇ ਤੇ ਤਿੰਨ ਹਫ਼ਤਿਆਂ ਵਾਸਤੇ ਪਲਸਤਰ, ਤੇ ਉਹਨੇ ਲਾ ਲਿਆ ਉਹਦੇ ਵਿੱਚ। ਇਹ ਵੀ ਇੱਕ ਚਾਲ ਹੈ, ਚਾਲ ਸੀ ਮਨਪ੍ਰੀਤ ਸਿੰਘ ਬਾਦਲ ਦੀ, ਜਿਹਨੂੰ ਪਤਾ ਸੀ ਵੀ ਮੈਨੂੰ ਬਠਿੰਡੇ ਤੋਂ ਬੀਜੇਪੀ ਲੜਾਊਗੀ ਤੇ ਮੈਂ ਹਾਰੂਗਾ ਬੁਰੀ ਤਰ੍ਹਾਂ। ਉਹ ਕਹਿੰਦਾ ਮੈਨੂੰ ਦਿਲ ਦਾ ਦੌਰਾ ਪੈ ਗਿਆ, ਉਹ ਮੈਂ ਕਹਿੰਦਾ ਸਟੈਂਟ ਪਾਉਣੇ ਆ। ਅੱਜ ਕਿਉਂ ਲੜਦਾ ਫਿਰਦਾ, ਸਟੈਂਟ ਠੀਕ ਹੋ ਗਏ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਸਾਰਾ ਇਹ ਆ ਗਿਆ ਕਿ ਜਿਸ ਵਿਅਕਤੀ ਨੇ ਵੀ ਕੀਤਾ, ਉਹਨੇ ਸਿਰਫ ਨਿੱਜ ਸਵਾਰਥ ਲਈ ਕੀਤਾ। ਉਹ ਕਿਸੇ ਨੇ ਕੋਈ ਮਾਂ ਪਾਰਟੀ ਲਈ ਨਹੀਂ ਸੋਚਿਆ, ਕਿਸੇ ਨੇ ਅਕਾਲ ਤਖਤ ਦਾ ਨਹੀਂ ਸੋਚਿਆ, ਕਿਸੇ ਨੇ ਸਿੱਖ ਪੰਥ ਦਾ ਨਹੀਂ ਸੋਚਿਆ।
ਇੱਕ ਅਖੀਰੀ ਗੱਲ ਮੈਂ ਕਹਿਣੀ ਚਾਹੁੰਦਾ,
ਬਿਲਕੁਲ ਜੀ,
ਸਿੱਖ ਕੌਮ ਤੇ akalidal, akalidal ਦਾ ਰਿਵਾਈਵ ਹੋਣਾ punjab ਵਾਸਤੇ ਜ਼ਰੂਰੀ ਹੈ, ਲਾਜ਼ਮੀ ਹੈ। ਇਹਦੇ ਬਗੈਰ punjab ਦਾ ਬੇੜਾ ਗਰਕ ਹੋ ਜਾਊਗਾ। ਲੇਕਿਨ ਲੀਡਰਸ਼ਿਪ ਜਿਹੜੀ ਹੈ ਮੌਜੂਦਾ ਜਾਂ ਅੱਗੇ ਆਉਣ ਵਾਲੇ, ਉਹਨਾਂ ਨੂੰ ਸੂਈ ਦੇ ਨੱਕੇ ਵਿੱਚ ਦੀ ਫੇਰ ਕੱਢ ਲਓ ਇੱਕ ਵਾਰੀ। ਜਿਹੜੇ ਨਹੀਂ ਖਰੇ ਉਤਰਦੇ ਕੱਢ ਦਿਓ, ਜਿਹੜੇ ਖਰੇ ਉਤਰਦੇ ਰੱਖੋ, ਉਹਨਾਂ ਦੀ ਸਲਾਹ ਲਓ, ਯੰਗਸਟਰਸ ਨੂੰ ਇਨਕਰੇਜ ਕਰੋ। ਲੇਕਿਨ ਇੱਕ ਚੀਜ਼ ਕਦੇ ਨਹੀਂ ਛੱਡਣੀ ਕਿ ਸ਼੍ਰੋਮਣੀ akalidal ਮਾਂ ਪਾਰਟੀ ਹੈ, ਮਾਂ ਦੀ ਸੇਵਾ ਕਰਨੀ ਹੈ, ਮਾਂ ਜੋ ਕਹੂਗੀ ਉਹ ਕਰਾਂਗੇ। ਮਾਂ ਦਾ ਗਾਈਡ ਕੌਣ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਉੱਥੋਂ ਜੇ ਬੰਦਾ ਸੂਝਵਾਨ ਬੈਠਾ ਹੈ, ਮੈਂ ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਤੇ ਕਿ ਇਹਨਾਂ ਨੂੰ ਉੱਥੋਂ ਇੱਕ ਫਤਵਾ ਜਾਰੀ ਕਰ ਦਿਓ ਵੀ ਅਗਲੇ ਸੱਤ ਮਹੀਨਿਆਂ ਵਾਸਤੇ ਸਿੱਖੀ ਸਿਧਾਂਤ ਦੇ ਉੱਤੇ ਜਾਂ ਸਿੱਖਾਂ ਬਾਰੇ ਉਹ ਜਿਹੜੀਆਂ ਸਾਰੀਆਂ ਸੰਸਥਾਵਾਂ ਉਹਦੇ ਬਾਰੇ ਕੋਈ ਵੀ ਅਕਾਲੀ Leader ਬੋਲ ਹੀ ਨਹੀਂ ਸਕਦਾ।
ਬਿਲਕੁਲ
ਜੇ ਇਹ ਮੂੰਹ ਬੰਦ ਕਰ ਲੈਣ ਨਾ, ਕੌਮ ਜੁੜ ਜੂਗੀ, akalidal ਖੜਾ ਹੋ ਜਾਊਗਾ।
ਬਿਲਕੁਲ।
ਇਹ ਬੋਲਣ ਲੱਗੇ ਨਾ ਸੋਚਦੇ ਨਾ ਇਹਨਾਂ ਨੂੰ ਪਤਾ ਸੀ ਕੀ ਬੋਲ ਰਹੇ ਆ।
ਹੂੰ ਫਤੂਰ ਚੜ ਜਾਂਦਾ, ਸਤਾ ਦਾ ਫਤੂਰ ਚੜ ਜਾਂਦਾ।
ਹਰ ਇੱਕ ਹਰ ਇੱਕ ਬੰਦਾ ਜਿਹੜਾ ਪਬਲਿਕ 'ਚ ਰੈਲੀ ਕਰਕੇ ਬੋਲਦਾ, ਉਹਦੀ ਸਾਰੀ ਸਪੀਚ ਜਿਹੜੀ ਹੈ ਉਹ ਐਡਿਟ ਹੋਣੀ ਚਾਹੀਦੀ ਹੈ।
ਹੂੰ
ਉਹ ਸਪੀਚ ਦੇ ਇੱਕ ਇੱਕ ਲਫ਼ਜ਼ ਘੋਖ ਕੇ, ਤੋਲ ਕੇ ਜਿਹੜਾ ਉਹਨਾਂ ਕਹੋ ਵੀ ਆਹ ਬੋਲ, ਇਸ ਤੋਂ ਇਲਾਵਾ ਬੋਲਣਾ ਨਹੀਂ।
ਬਿਲਕੁਲ।
ਇਹ ਇੱਕ ਫਤਵਾ ਜਾਰੀ ਕਰ ਦਿਓ, ਮੈਂ ਵੀ ਇੱਥੇ, ਤੁਸੀਂ ਵੀ ਇੱਥੇ ਆ, punjab ਵੀ ਖੜਾ ਹੋ ਜਾਊਗਾ, akalidal ਵੀ ਖੜਾ ਹੋ ਜਾਊਗਾ। ਬਾਹਰਲੀਆਂ ਪਾਰਟੀਆਂ ਜਿਹੜੀਆਂ ਨਾ, ਉਹ ਇੱਥੇ ਸਿਰਫ ਪੈਸੇ ਇਕੱਠੇ ਕਰਨ ਪੰਜਾਬੀਆਂ ਦੇ ਆਉਂਦੀਆਂ।
ਬਿਲਕੁਲ।
ਰੀਜਨਲ ਪਾਰਟੀ ਚਾਹੀਦੀ ਹੈ। ਜੇ ਮਮਤਾ ਬੈਨਰਜੀ ਚਲਾ ਸਕਦੀ ਹੈ, ਜੇ ਡੀਐਮਕੇ ਚਲਾ ਸਕਦਾ, ਅੰਨਾ ਡੀਐਮਕੇ ਚਲਾ ਸਕਦਾ, ਅਖਿਲੇਸ਼ ਯਾਦਵ ਚਲਾ ਸਕਦਾ, ਸਾਨੂੰ ਮੌਤ ਪਈ ਹੈ।
ਬਿਲਕੁਲ। ਸੋ ਡਾਕਟਰ ਗੁਰਪ੍ਰੀਤ ਸਿੰਘ ਸੰਧੂ ਜੀ ਨੇ ਬੜਾ ਸਪਸ਼ਟ ਕਰ ਦਿੱਤਾ ਕਿ ਜਿਹੜੀ akalidal ਪਾਰਟੀ ਹੈ, ਇਹ ਮਾਂ ਪਾਰਟੀ ਹੈ, punjab ਦੀ ਪਾਰਟੀ ਹੈ, ਤੇ ਇਸ ਤੋਂ ਇਲਾਵਾ ਜਿਹੜੀਆਂ ਬਾਕੀ ਪਾਰਟੀਆਂ ਨੇ ਸਭ ਇੱਥੇ ਕਮਾਈ ਕਰਨ ਆਉਂਦੀਆਂ ਨੇ, ਆਪਣੇ ਨਿੱਜ ਸਵਾਰਥਾਂ ਨੂੰ ਆਉਂਦੀਆਂ ਨੇ। ਪਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ akalidal ਸਰਵਾਈਵ ਕਰਨਾ ਹੈ, akalidal ਨੂੰ ਬਚਾਉਣਾ ਹੈ, ਤਾਂ ਉਹਦੇ ਅਹੁਦੇਦਾਰ ਨੇ ਜਿਹੜੇ ਉਹਦੇ ਨਾਲ ਜੁੜਨਾ ਚਾਹੁੰਦੇ ਨੇ ਜਾਂ ਅੱਗੇ ਇਸ ਨੂੰ ਚਲਾਉਣਾ ਚਾਹੁੰਦੇ ਨੇ, ਉਹਨਾਂ ਨੂੰ ਸੂਈ ਦੇ ਨੱਕੇ ਦੇ ਵਿੱਚੋਂ ਕੱਢਣਾ ਪਏਗਾ। ਉਹਨੂੰ ਬਿਲਕੁਲ ਪੂਰੀ ਸਕਰੀਨਿੰਗ ਉਹਨਾਂ ਦੀ ਕੀਤੀ ਜਾਣੀ ਚਾਹੀਦੀ ਹੈ। ਤੇ ਇਸ ਦੇ ਨਾਲ ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹ ਸਿੱਖਾਂ ਦੀ ਸਰਵ ਉੱਚ ਅਦਾਲਤ ਸੀ, ਹੈ ਤੇ ਰਹੇਗੀ। ਸੋ ਬਹੁਤ ਬਹੁਤ ਧੰਨਵਾਦ, ਤੇ ਜਲਦੀ ਅਸੀਂ ਇਸੇ ਵਿਰਤ ਗੱਲਬਾਤ ਨੂੰ ਅਸੀਂ ਜਾਰੀ ਰੱਖਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਦਿਓ ਇਜਾਜ਼ਤ, ਤੁਹਾਡਾ ਆਪਣਾ ਮੇਜਰ ਸਿੰਘ ਪੰਜਾਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।